ਦਲਜੀਤ ਸਿੰਘ ਜੀ, ਪਿਛਲੀ ਵੀਡੀਓ ਦੌਰਾਨ ਆਪਾਂ ਗੱਲਬਾਤ ਕੀਤੀ ਸੀ ਕਿ ਗੁਰਦਾਸ ਮਾਨ ਵੱਲੋਂ ਆਪਣੀ ਬੱਤੀ ਵਾਲੇ ਜੋ ਉਹਨਾਂ ਦਾ ਬਿਆਨ ਸੀ, ਉਸ ਤੇ ਉਹਨਾਂ ਨੇ ਮਾਫੀ ਮੰਗ ਲਈ ਹੈ, ਪਰ ਮਾਫੀ ਮੰਗਣ ਤੋਂ ਬਾਅਦ ਉਹਨਾਂ ਨੇ ਹੁਣ U turn ਲੈ ਲਿਆ। ਉਹਨਾਂ ਨੇ ਸਿੱਧੇ ਤੌਰ ਤੇ ਕਹਿ ਲਿਆ ਕਿ ਪ੍ਰਮੋਟਰਾਂ ਦੇ ਕਹਿਣ ਤੇ ਉਹਨਾਂ ਨੇ ਮਾਫੀ ਮੰਗੀ ਸੀ। ਕਿਵੇਂ ਦੇਖਦੇ ਹੋ ਜੋ U turn ਮਾਰਿਆ ਹੈ? ਉਹਨਾਂ ਨੇ ਇਹ ਵੀ ਕਹਿ ਦਿੱਤਾ ਹੈ ਕਿ ਬੱਤੀ ਵਾਲੀ ਗੱਲ ਕੋਈ ਗਾਲ ਵੀ ਨਹੀਂ ਸੀ।
ਤੁਸੀਂ ਪਿਛਲੇ ਦਿਨ ਹੀ ਦੇਖਿਆ ਹੋਣਾ ਹੈ ਕਿ ਜਦੋਂ ਮਾਫੀ ਵਾਲੀ ਵੀਡੀਓ ਆਉਂਦੀ ਹੈ, ਗੁਰਦਾਸ ਮਾਨ ਹੋਰੀ ਆਪਣੇ ਕੰਨਾਂ ਨੂੰ ਹੱਥ ਲਾ ਕੇ ਮੁਆਫੀ ਮੰਗਦੇ ਨੇ ਤੇ ਅੱਖਾਂ ਦੇ ਵਿੱਚੋਂ ਹੰਝੂ ਵੀ ਸੁੱਟਦੇ ਨੇ। ਉਸ ਤੋਂ ਬਾਅਦ ਮੈਂ ਦੇਖਿਆ ਕਿ ਪੰਜਾਬ ਦੇ ਵੱਡੇ ਵੱਡੇ ਪੱਤਰਕਾਰ ਜਿਹੜੇ ਆ, ਉਹ ਇਹ ਕਹਿਣ ਲੱਗ ਪਏ ਸੀ ਕਿ ਬਿਲਕੁਲ ਮੁਆਫ ਕਰ ਦੇਣਾ ਚਾਹੀਦਾ, ਇੱਕ ਬਜ਼ੁਰਗ ਬੰਦਾ ਹੈ, ਉਹਨੇ ਜੇਕਰ ਮਾਫੀ ਮੰਗ ਲਈ ਹੈ ਤੇ ਇਹ ਸਾਨੂੰ ਹੁਣ ਭੁੱਲ ਜਾਣਾ ਚਾਹੀਦਾ, ਉਹ ਸਾਰਾ ਕੁਝ ਕਰ ਲੈਣਾ ਚਾਹੀਦਾ। ਆਪਾਂ ਜਿਹੜਾ ਪ੍ਰੋਗਰਾਮ ਕੀਤਾ ਸੀ, ਉਹਦੇ ਵਿੱਚ ਇਹ ਕਿਹਾ ਸੀ ਕਿ ਅਸੀਂ ਨਹੀਂ ਸਲਾਹ ਦਿੰਦੇ ਕਿ ਤੁਸੀਂ ਮੁਆਫ ਕਰ ਦਿਓ ਜਾਂ ਨਾ ਕਰੋ, ਇਹ ਪੰਜਾਬੀਆਂ ਨੇ ਸੋਚਣਾ ਹੋਏਗਾ, ਕਿਉਂਕਿ ਇਹ ਸਾਡਾ ਨਿੱਜੀ ਮਸਲਾ ਨਹੀਂ ਹੈ, ਮਤਲਬ ਅਸੀਂ ਐਵੇਂ ਹੀ ਸਲਾਹ ਦਿੰਦੇ ਫਿਰੀਏ। ਸੋ ਅੱਜ ਉਹੀ ਗੱਲ ਹੋਈ ਹੈ ਕਿ ਉਹ ਮਾਫੀ ਵਾਲੀ ਵੀਡੀਓ ਆਉਣ ਤੋਂ ਤੀਜੇ ਦਿਨ ਬਾਅਦ ਗੁਰਦਾਸ ਮਾਨ ਹੋਰੀ ਪ੍ਰੈਸ ਕਾਨਫਰੰਸ ਕਰਦੇ ਨੇ ਪੰਜਾਬ ਦੇ ਵਿੱਚ, ਚੈਨਲ ਪਤਾ ਨਹੀਂ ਕਿਹੜੇ ਸੀ, ਮਤਲਬ ਕਿ ਉਹਨਾਂ ਦੇ ਪੱਤਰਕਾਰ ਵੀ ਇਹੋ ਜਿਹੇ ਸੀ ਜਿਹੜੇ ਨਾਲ ਜੀ ਹਾਂ ਜੀ ਹਾਂ ਕਰਦੇ ਹੋਏ ਨਜ਼ਰ ਆਏ, ਮਤਲਬ ਕਿ ਗੁਰਦਾਸ ਮਾਨ ਹੋਰਾਂ ਦੀ ਹਾਂ ਚ ਹਾਂ ਮਿਲਾਉਂਦੇ ਹੋਏ ਨਜ਼ਰ ਆਏ, ਜਦਕਿ ਪੱਤਰਕਾਰਾਂ ਦਾ ਕੰਮ ਹੁੰਦਾ ਕ੍ਰਿਟੀਸਾਈਜ਼ ਕਰਨਾ ਜਾਂ ਫਿਰ ਸਵਾਲ ਪੁੱਛਣੇ ਕਿ ਤੁਹਾਡਾ ਇਹ ਬਿਆਨ ਸੀ, ਤੁਸੀਂ ਇਸ ਤਰ੍ਹਾਂ ਕਿਉਂ ਕਿਹਾ। ਬਲਕਿ ਉਹ ਪੱਤਰਕਾਰਾਂ ਦੀਆਂ ਪਿੱਛੋਂ ਆਵਾਜ਼ਾਂ ਇਸ ਤਰ੍ਹਾਂ ਆ ਰਹੀਆਂ ਸੀ ਜਿਵੇਂ ਉਹ ਇੱਕ ਫੈਨ ਦੇ ਰੂਪ ਦੇ ਵਿੱਚ, ਫੈਨਸ ਦੇ ਰੂਪ ਦੇ ਵਿੱਚ ਇੱਕ ਗਾਇਕ ਨੂੰ ਜਾਂ ਇੱਕ ਸੈਲੀਬ੍ਰਿਟੀ ਨੂੰ ਮਿਲ ਰਹੇ ਹੋਣ। ਸੋ ਵਾਹ ਵਾਹ ਦੀਆਂ ਆਵਾਜ਼ਾਂ ਵੀ ਆ ਰਹੀਆਂ ਸੀ ਜਦੋਂ ਬੱਤੀ ਵਾਲੀ ਕਵਿਤਾ ਸੁਣਾਈ ਗਈ ਗੁਰਦਾਸ ਮਾਨ ਵੱਲੋਂ। ਸੋ ਤੁਸੀਂ ਦੇਖੋ, ਗੱਲ ਇਹੀ ਹੈ ਕਿ ਤੀਜੇ ਦਿਨ ਮੁੱਕਰ ਜਾਣਾ ਇੱਕ ਤਰ੍ਹਾਂ ਦਾ ਕਿ ਮੈਂ ਤੇ ਪ੍ਰਮੋਟਰਾਂ ਦੇ ਕਹਿਣ ਤੇ ਮਾਫੀ ਮੰਗੀ ਹੈ। ਸੋ ਹੁਣ ਮੈਨੂੰ ਨਹੀਂ ਸਮਝ ਆਉਂਦੀ ਵੀ ਗੁਰਦਾਸ ਮਾਨ ਹੋਰੀ ਉਮਰ ਦੇ ਉਸ ਪੜਾਅ ਦੇ ਵਿੱਚ ਪਹੁੰਚ ਚੁੱਕੇ ਨੇ ਜਿੱਥੇ ਉਹਨਾਂ ਨੂੰ ਚੰਗੇ ਮਾੜੇ ਦਾ ਪਤਾ ਨਹੀਂ ਲੱਗਦਾ, ਕਿੱਥੇ ਵਾਧਾ ਕਿੱਥੇ ਘਾਟਾ ਹੈ। ਜੇ ਮਾਫੀ ਮੰਗ ਲਈ ਹੈ ਤੇ ਚਲੋ ਥੋੜੇ ਦਿਨ ਚੁੱਪ ਰਹਿ ਜਾਂਦੇ, ਆਪਣੇ ਸ਼ੋਅ ਕੱਢ ਲੈਂਦੇ, ਜੇਕਰ ਅਮਰੀਕਾ ਦੇ ਪੰਜਾਬੀ ਹੋਣ ਦਿੰਦੇ ਤਾਂ। ਪਰ ਸ਼ੋਜ਼ ਹੋਣ ਤੋਂ ਪਹਿਲਾਂ U turn ਲੈ ਲੈਣਾ, ਸੋ ਇਹ ਪਹਿਲਾਂ ਵੀ ਦੇਖਿਆ ਗਿਆ। ਪਿਛਲੇ ਆਪਾਂ ਜਦੋਂ ਇਹ ਇਨਸੀਡੈਂਟ ਹੋਇਆ ਨਾ, ਜਦੋਂ ਇਹ ਘਟਨਾ ਹੋਈ ਅੱਜ ਤੋਂ 4 ਸਾਲ ਪਹਿਲਾਂ, ਉਦੋਂ ਵੀ ਨਫੇ ਨੁਕਸਾਨ ਦੇ ਵਾਲੇ ਪਾਸੇ ਨਾ ਦੇਖਦਿਆਂ ਹੋਇਆਂ ਗੁਰਦਾਸ ਮਾਨ ਹੋਰਾਂ ਨੇ ਲਗਾਤਾਰ ਬਿਆਨਬਾਜ਼ੀ ਕੀਤੀ ਹੈ। ਉਹਨਾਂ ਨੂੰ ਸ਼ਾਇਦ ਇਹ ਭੁੱਲ ਜਾਂਦਾ ਹੈ, ਉਹਨਾਂ ਦਾ ਗੁੱਸਾ ਉਮਰ ਦੇ ਹਿਸਾਬ ਦੇ ਨਾਲ ਉਹਨਾਂ ਦੇ ਉੱਤੇ ਇੰਨਾ ਹਾਵੀ ਹੋ ਚੁੱਕਿਆ ਕਿ ਉਹ ਕੁਝ ਵੀ ਬੋਲ ਦਿੰਦੇ ਨੇ, ਉਹਨਾਂ ਨੂੰ ਪਤਾ ਨਹੀਂ ਲੱਗਦਾ ਸ਼ਾਇਦ, ਠੀਕ ਹੈ ਨਾ। ਆਪਣੇ ਗੀਤਾਂ ਦੇ ਵਿੱਚ ਤਾਂ ਇਹ ਕਹਿੰਦੇ ਸੁਣੇ ਜਾਂਦੇ ਆ ਕਿ ਪਿਆਰ ਦੀ ਭਾਸ਼ਾ ਜਿਹੜੀ ਆ ਉਹ ਸਭ ਤੋਂ ਵੱਡੀ ਤੇ ਉੱਤਮ ਭਾਸ਼ਾ ਹੈਗੀ ਹੈ, ਪਰ ਜਦੋਂ ਆਪਣੀ ਵਾਰੀ ਆਉਂਦੀ ਹੈ, ਜੇ ਕਿ ਗੁਰਦਾਸ ਮਾਨ ਨੂੰ ਕੋਈ ਗੱਲ ਕਹਿ ਦਿੰਦਾ, ਹੁਣ ਸ਼ਾਇਦ ਉਹਨਾਂ ਨੂੰ ਫੇਰ ਹਰਟ ਹੋਇਆ ਹੋਣਾ, ਉਹਨਾਂ ਦੀ ਈਗੋ ਹਰਟ ਹੋ ਗਈ। ਜਦੋਂ ਮੁਆਫੀ ਵਾਲੀ ਵੀਡੀਓ ਵਾਇਰਲ ਹੁੰਦੀ ਹੈ, ਚਰਚਾ ਹੋਣ ਲੱਗੀ ਸੋਸ਼ਲ ਮੀਡੀਆ ਦੇ ਉੱਤੇ, ਤਾਂ ਫਿਰ ਸ਼ਾਇਦ ਉਹਨਾਂ ਦੇ ਤੱਕ ਇਹ ਗੱਲ ਪਹੁੰਚੀ ਹੋਏਗੀ, ਉਹਨਾਂ ਨੂੰ ਲੱਗਿਆ ਨਹੀਂ, ਮੇਰੀ ਤਾਂ ਅਣਖ ਦੇ ਉੱਤੇ ਸੱਟ ਵੱਜ ਗਈ ਹੈ, ਤੇ ਉਹਨਾਂ ਦਾ U turn ਫੇਰ ਲੈ ਲੈਣਾ। ਸੋ ਹੁਣ ਗੱਲ ਇਹੀ ਹੈ ਜੋ ਆਪਾਂ ਪਿਛਲੀ ਪ੍ਰੋਗਰਾਮ ਦੇ ਵਿੱਚ ਵੀ ਕੀਤੀ ਸੀ ਕਿ ਇਹ ਮਾਫੀ ਜਿਹੜੀ ਮੰਗੀ ਗਈ ਸੀ ਉਹ ਪ੍ਰਮੋਟਰਾਂ ਦੇ ਕਹਿਣ ਤੇ ਜਾਂ ਫਿਰ ਸ਼ੋਜ਼ ਨੂੰ ਦੇਖਦਿਆਂ ਹੋਇਆਂ ਮੰਗੀ ਗਈ ਸੀ, ਇਹ ਦਿਲੋਂ ਮਾਫੀ ਨਹੀਂ ਹੈ। ਗੁਰਦਾਸ ਮਾਨ ਹੋਰਾਂ ਨੂੰ ਅੱਜ ਵੀ ਆਪਣੀ ਕੀਤੀ ਦੇ ਉੱਤੇ ਪਛਤਾਵਾ ਨਹੀਂ ਹੈ।
ਗੁਰਦਾਸ ਮਾਨ ਹੋਰੀ ਇਸ ਪ੍ਰੈਸ ਮਿਲਣੀ ਦੇ ਵਿੱਚ ਇੱਕ ਜ਼ਿਕਰ ਚੀਜ਼ ਦਾ ਹੋਰ ਕਰਦੇ ਨੇ ਕਿ ਮੈਨੂੰ ਮਿਡਲ ਫਿੰਗਰ ਦਿਖਾਈ ਗਈ, ਜੋ ਕਿ ਇੱਕ ਮਾੜਾ ਸਾਈਨ ਮੰਨਿਆ ਜਾਂਦਾ ਹੈ ਖਾਸ ਤੌਰ ਤੇ ਵੈਸਟ ਦੇ ਵਿੱਚ। ਇਹ ਤਾਂ ਕਰਕੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਮੈਨੂੰ ਮਾਂ ਦੀ ਗਾਲ ਕੱਢੀ ਗਈ, ਫਿਰ ਮੈਂ ਜਾ ਕੇ ਉਹ ਬਿਆਨ ਜਿਹੜਾ ਹੈਗਾ ਉਹ ਦਿੱਤਾ। ਜਦ ਕਿ ਜਿਹੜੇ ਸਿੰਘ ਨੇ ਉਹ ਆਪਣੇ ਜਿਹਨੂੰ ਇਹਨਾਂ ਨੇ ਗਾਲ ਕੱਢੀ ਹੈ ਜਾਂ ਜੋ ਵੀ ਕੀਤਾ ਹੈ, ਉਹ ਸਿੰਘ ਜਿਹੜਾ ਹੈ ਆਪਣੇ ਨਾਲ ਫੇਸਬੁੱਕ ਦੇ ਉੱਤੇ ਵੀ ਐਡ ਹੈ। ਉਹਨਾਂ ਨੇ ਇਹ ਸਾਰਾ ਘਟਨਾਕ੍ਰਮ ਹੋਣ ਤੋਂ ਬਾਅਦ ਲਾਈਵ ਹੋ ਕੇ ਆਪਣੀ ਸਾਰੀ ਜਿਹੜੀ ਗੱਲਬਾਤ ਦੱਸੀ ਸੀ। ਉਹ ਮਤਲਬ ਕਹਿਣ ਦਾ ਵੀ ਇੱਕ ਸੁਲਝੇ ਹੋਏ ਸਿੱਖ ਨੇ ਜੋ ਪੰਜਾਬੀ, ਪੰਜਾਬ, ਉਹ ਪੰਜਾਬੀਅਤ ਨੂੰ ਪਿਆਰ ਕਰਦੇ ਨੇ, ਸੋ ਉਹ ਕਦੇ ਵੀ ਗਾਲ ਨਹੀਂ ਕੱਢ ਸਕਦੇ, ਨਾ ਹੀ ਕੋਈ ਸਿੱਖ ਦਾ, ਕਿਸੇ ਸਿੰਘ ਦਾ ਅਸਲ ਜਿਹੜਾ ਹੁੰਦਾ ਇਦਾਂ ਦੀ ਉਹਦਾ ਰੁਤਬਾ ਹੁੰਦਾ ਕਿ ਉਹ ਮਿਡਲ ਫਿੰਗਰ ਦਿਖਾਉਂਦਾ ਫਿਰੇ ਕਿਸੇ ਨੂੰ। ਉਹਦੇ ਹੱਥ 'ਚ ਬੋਰਡ ਜ਼ਰੂਰ ਫੜਿਆ ਹੋਇਆ ਸੀ ਕਿ ਤੁਸੀਂ ਪੰਜਾਬੀ ਦੀ ਬੇਕਦਰੀ ਕੀਤੀ ਹੈ। ਇੰਨੀ ਦੇਖ ਕੇ ਗੁਰਦਾਸ ਮਾਨ ਹੋਰੀ ਭੜਕ ਜਾਂਦੇ ਨੇ ਕਿ ਲਓ ਜੀ ਮੇਰਾ ਸ਼ੋਅ ਹੈ, ਇੰਨੀ ਦੁਨੀਆ ਮੈਨੂੰ ਦੇਖਣ ਨੂੰ ਆਈ ਹੈ ਤੇ ਆਹ 5 7 10 ਬੰਦੇ ਜਿਹੜੇ ਆ ਉਹ ਸਾਡਾ ਵਿਰੋਧ ਕਿਉਂ ਕਰ ਰਹੇ ਆ। ਸੋ ਉਹਨੂੰ ਲੈ ਕੇ ਜਿਹੜਾ ਇਹ ਸਾਰਾ ਕੰਮ ਹੋਇਆ ਤੇ ਜਿਹੜਾ ਗੁਰਦਾਸ ਮਾਨ ਹੋਰੀ ਆਪੇ ਤੋਂ ਬਾਹਰ ਹੋਏ, ਉਹਨਾਂ ਨੇ 32 ਵਾਲਾ ਬਿਆਨ ਦੇ ਦਿੱਤਾ। 32 ਵਾਲਾ ਕੀ, ਇੱਥੇ ਕਈ ਬਿਆਨ ਆਏ ਨੇ, 33 ਵਾਲਾ ਵੀ ਆਇਆ ਹੋਣਾ, 34 ਵਾਲਾ ਵੀ ਆਇਆ ਹੋਣਾ। ਅੱਜ ਮੈਂ ਇੱਕ ਹੋਰ ਵੀਡੀਓ ਕਲਿੱਪ ਉਹਨਾਂ ਦਾ ਦੇਖ ਰਿਹਾ ਸੀ, ਕੈਨੇਡਾ ਦੇ ਇੱਕ ਰੇਡੀਓ ਦੇ ਉੱਤੇ ਬੈਠੇ ਹੋਏ ਗੁਰਦਾਸ ਮਾਨ ਹੋਰੀ ਉਸੇ ਗੱਲ ਦੀ ਪ੍ਰੋੜਤਾ ਕਰ ਰਹੇ ਆ ਕਿ ਇੱਕ ਨੇਸ਼ਨ ਇੱਕ ਭਾਸ਼ਾ ਹੋਣੀ ਚਾਹੀਦੀ ਹੈ। ਮੈਂ ਫਿਰ ਉਹੀ ਗੱਲ ਕਹਿਣਾ ਚਾਹੁੰਦਾ ਹੈ, ਮੇਰੇ ਮਨ ਦੇ ਵਿੱਚ ਸਵਾਲ ਆਉਂਦਾ ਹੈ ਕਿ ਆਖਰ ਮਤਲਬ ਉਹ ਗੁਰਦਾਸ ਮਾਨ ਜਿਹੜਾ ਪੰਜਾਬੀ ਗਾ ਕੇ ਗੁਰਦਾਸ ਮਾਨ ਬਣਿਆ, ਬਾਬਾ ਬਾਬਾ ਵੀ ਕਿਹਾ ਜਾਂਦਾ, ਕਈ ਬਾਬਾ ਬੋਹੜ ਕਹਿ ਦਿੰਦੇ ਨੇ, ਪੰਜਾਬੀ ਗਾ ਕੇ ਬਣਿਆ, ਇੰਨਾ ਸਾਹਿਤ ਪੜ੍ਹ ਲਿਆ, ਇੰਨੀ ਨੌਲੇਜ ਇਕੱਠੀ ਕਰ ਲਈ, ਪਰ ਉਹਨਾਂ ਨੂੰ ਇਹ ਕਿਉਂ ਨਹੀਂ ਸਮਝ ਆਉਂਦਾ ਕਿ ਜਿਹੜਾ ਭਾਰਤ ਹੈ ਉਹ ਵੱਖ-ਵੱਖ ਫੁੱਲਾਂ ਦੀ ਫੁਲਵਾੜੀ ਵਾਂਗੂ ਕਿਹਾ ਜਾਂਦਾ ਹੈ, ਉੱਥੇ ਹਰ ਇੱਕ ਖਿੱਤੇ ਦੀ ਆਪਣੀ ਜਿਹੜੀ ਹੈ ਪਹਿਚਾਣ ਹੈਗੀ ਆ। ਹੁਣ ਜਦੋਂ ਗੱਲ ਪੰਜਾਬ ਦੀ ਕਰਦੇ ਆ ਤਾਂ ਪੰਜਾਬ ਜਿਹੜਾ ਹੈ ਭਾਰਤ ਦੇ ਨਾਲ ਬਾਅਦ ਵਿੱਚ ਜੁੜਿਆ। ਪੰਜਾਬ ਇੱਕ ਆਜ਼ਾਦ ਸੂਬਾ ਕਿਸੇ ਸਮੇਂ ਜਿਹੜੀ ਸਟੇਟ ਹੋਇਆ ਕਰਦੀ ਸੀ, ਸੋ ਇਹ ਕਿਤੇ ਬਾਅਦ ਵਿੱਚ ਆ ਕੇ ਜੁੜੀ ਹੈ। ਤੇ ਅੱਜ ਜੇਕਰ ਗੁਰਦਾਸ ਮਾਨ ਹੋਰੀ ਵਨ ਨੇਸ਼ਨ ਵਨ ਲੈਂਗੁਏਜ ਦੀ ਗੱਲ ਕਰਦੇ ਨੇ ਤਾਂ ਇਹਦਾ ਮਤਲਬ ਕਿ ਉਹ ਵੀ ਤਾਨਾਸ਼ਾਹ ਜਿਹੜੀਆਂ ਸਰਕਾਰਾਂ ਨੇ ਭਾਰਤ ਦੀਆਂ, ਜੋ ਸਿੱਖਾਂ ਦੇ ਨਾਲ, ਮਿਨੋਰਿਟੀਜ਼ ਦੇ ਨਾਲ ਪਹਿਲਾਂ ਕਰਦੀਆਂ ਰਹੀਆਂ, ਉਹਦੀ ਉਹ ਪ੍ਰੋੜਤਾ ਕਰਦੇ ਨੇ। ਹਾਲਾਂਕਿ ਗੁਰਦਾਸ ਮਾਨ ਕਹਿੰਦੇ ਹੋਣਗੇ ਕਿ ਸ਼ਾਇਦ ਉਹਨਾਂ ਦਾ ਬੱਤੀ ਵਾਲੀ ਗੱਲ ਤੋਂ ਹੀ ਵਿਰੋਧ ਹੋਈ ਜਾਂਦਾ, ਪਰ ਨਹੀਂ, ਜੇਕਰ ਉਹਨਾਂ ਦੀਆਂ ਗੱਲਾਂ ਸੁਣੀਆਂ ਜਾਣ, ਉਹਨਾਂ ਦੀ ਜਿਹੜੀ ਫਿਤਰਤ ਹੈ, ਜੋ ਉਹਨਾਂ ਦੀ ਸੋਚ ਹੈਗੀ ਆ ਪੰਜਾਬ ਤੇ ਖਾਸ ਤੌਰ ਤੇ ਸਿੱਖਾਂ ਪ੍ਰਤੀ, ਜੇ ਉਹ ਦੇਖੀ ਜਾਵੇ, ਫਿਰ ਕਿਤੇ ਨਾ ਕਿਤੇ ਜਦੋਂ ਵਨ ਨੇਸ਼ਨ ਵਨ ਲੈਂਗੁਏਜ ਦੀ ਗੱਲ ਕਰਦੇ ਨੇ, ਉਹਦੀ ਪ੍ਰੋੜਤਾ ਕਰਦੇ ਆ, ਫਿਰ ਉਹ KPS Gill ਵਾਲਾ ਕਿੱਸਾ ਵੀ ਨਾਲ ਜੁੜ ਜਾਂਦਾ। ਫਿਰ ਲੋਕ ਕਹਿੰਦੇ ਨੇ ਹਾਂ ਬਈ ਇਹ ਉਸ ਕਤਲੇਆਮ ਨੂੰ ਵੀ ਜਾਇਜ਼ ਠਹਿਰਾਉਂਦਾ ਹੋਊਗਾ, ਫਿਰ ਤਾਂ ਜਿਹੜਾ ਕਤਲੇਆਮ KPS Gill ਨੇ ਕੀਤਾ ਉਹਨੂੰ ਵੀ ਜਾਇਜ਼ ਠਹਿਰਾਉਂਦਾ ਹੋਊਗਾ, ਇਹਦਾ ਮਤਲਬ ਜੇ ਵਨ ਨੇਸ਼ਨ ਤੇ ਵਨ ਲੈਂਗੁਏਜ ਦੀ ਗੱਲ ਕਰਦੇ ਆ। ਹਾਲਾਂਕਿ ਗੁਰਦਾਸ ਮਾਨ ਹੋਰੀ ਐਡੇ, ਮੈਂ ਕਹਿੰਦਾ ਕਿ ਉਹਨਾਂ ਨੇ ਆਪਣੀ ਉਮਰ ਲਾ ਦਿੱਤੀ ਹੈ, ਦੁਨੀਆ ਘੁੰਮੀ ਹੈ, ਜਾਂ ਫਿਰ ਭਾਰਤ ਨੂੰ ਜਾਣਿਆ, ਪੰਜਾਬ ਨੂੰ ਜਾਣਿਆ, ਦੂਜੀਆਂ ਸਟੇਟਾਂ ਨੂੰ ਜਾਣਿਆ, ਉਹਨਾਂ ਨੂੰ ਹਜੇ ਤੱਕ ਇਹ ਨਹੀਂ ਪਤਾ ਕਿ ਹਿੰਦੀ ਵੀ ਜਿਹੜੀ ਹੈ ਉਹ ਭਾਰਤ ਦੀ ਅਫੀਸ਼ੀਅਲ ਲੈਂਗੁਏਜ ਨਹੀਂ ਹੈ।
ਤੁਸੀਂ ਜਾ ਕੇ ਜਿੱਥੇ ਮਰਜ਼ੀ ਸਰਚ ਕਰ ਲਓ, ਹਿੰਦੀ ਜਿਹੜੀ ਹੈ ਉਹ ਭਾਰਤ ਦੀ ਅਫੀਸ਼ੀਅਲ ਲੈਂਗੁਏਜ ਨਹੀਂ ਹੈ। ਇਹ ਆਪਣੇ ਤੌਰ ਤੇ ਹੀ ਲੱਗੇ ਹੋਏ ਨੇ ਚੱਕ ਕੇ ਆਪਣੇ ਮੋਢੇ ਦੇ ਉੱਤੇ ਭਾਰ ਜਿੱਦਾਂ ਪਾਇਆ ਹੋਇਆ ਕਿ ਲਓ ਜੀ, ਮੈਂ ਤਾਂ ਹਿੰਦੀ ਨੂੰ ਪ੍ਰਮੋਟ ਕਰਨਾ ਹੈ। ਮਤਲਬ ਤੁਸੀਂ ਦੇਖੋ, ਹਿੰਦੀ ਨੂੰ ਉਹ ਕਹਿ ਰਹੇ ਨੇ ਕਿ ਭਾਈ ਹਿੰਦੀ ਜਿਹੜੀ ਹੈ ਉਹ ਬੋਲੋ, ਜਿਹੜੀ ਪੰਜਾਬੀ ਹੈ ਉਹਦੇ ਨਾਲ ਤੁਸੀਂ ਖੂਹ ਦੇ ਡੱਡੂ ਬਣ ਕੇ ਰਹਿ ਜਾਓਗੇ। ਵਨ ਨੇਸ਼ਨ ਵਨ ਲੈਂਗੁਏਜ ਹੋਣੀ ਚਾਹੀਦੀ ਹੈ। ਉਹਨਾਂ ਨੇ ਕਿਹਾ ਕਿ ਫਰਾਂਸ ਦੀ ਫਰੈਂਚ ਹੈ, ਜਰਮਨ ਦੀ ਡੱਚ ਹੈ, ਸੋ ਇਟਲੀ ਦੀ ਇਟਾਲੀਅਨ ਹੈ। ਉਹ ਇਹ ਉਦਾਹਰਨ ਦਿੰਦੇ ਨੇ। ਪਰ ਤੁਸੀਂ ਜੇ ਹੁਣ ਅਮਰੀਕਾ ਵਾਲੇ ਪਾਸੇ ਆ ਜਾਓ, ਅਮਰੀਕਾ ਉਸ ਤਰੀਕੇ ਦਾ ਜਿੱਥੇ ਵੱਖ-ਵੱਖ ਸਟੇਟਾਂ ਇਕੱਠੀਆਂ ਹੋ ਕੇ ਯੂਨਾਈਟਿਡ ਸਟੇਟ ਬਣਾਉਂਦੀਆਂ, ਇਸੇ ਤਰੀਕੇ ਦੇ ਨਾਲ ਭਾਰਤ ਹੈ। ਜਰਮਨ, ਫਰੈਂਚ ਜਾਂ ਫਿਰ ਹੋਰ ਜਿਹੜੇ ਮੁਲਕਾਂ ਦੀ ਉਦਾਹਰਨ ਨਹੀਂ ਦਿੱਤੀ ਜਾ ਸਕਦੀ, ਕਿਉਂਕਿ ਉੱਥੇ ਇੱਕ ਤਰ੍ਹਾਂ ਦੇ ਲੋਕ ਨੇ, ਉਹਨਾਂ ਦੀਆਂ ਆਪਣੀਆਂ ਸਟੇਟਾਂ ਨੇ। ਉਹ ਸਮੇਂ ਦਰ ਸਮੇਂ ਜਿਹੜਾ ਯੂਰਪੀਅਨ ਸਮੂਹ ਹੈ ਨਾ, ਉਹ ਵੀ ਇਸ ਤਰ੍ਹਾਂ ਹੀ ਹੈ ਜਿਵੇਂ ਇੰਡੀਆ ਜਾਂ ਯੂਨਾਈਟਿਡ ਸਟੇਟ ਹੈ। ਹਾਲਾਂਕਿ ਉਹਨਾਂ ਨੇ ਆਪਣਾ ਆਪਣਾ ਖਿੱਤਾ ਵੱਖਰਾ ਰੱਖਿਆ ਹੋਇਆ ਬੋਲੀ ਕਲਚਰ ਦੇ ਆਧਾਰ ਦੇ ਉੱਤੇ, ਪਰ ਉਹ ਮਿਲ ਕੇ ਰਹਿੰਦੇ ਨੇ। ਸੋ ਜੇ ਉਹ ਵੀ ਉਦਾਹਰਨ ਦੇਣੀ ਹੋਵੇ ਤਾਂ ਕਿੱਡੀ ਸੋਹਣੀ ਉਦਾਹਰਨ ਹੈ। ਗੁਰਦਾਸ ਮਾਨ ਹੋਰੀ ਪਤਾ ਨਹੀਂ ਕਿਹੜੇ ਭੁਲੇਖੇ ਦੇ ਵਿੱਚ ਫਿਰਦੇ ਆ। ਅੱਛਾ, ਆ ਜਾਓ ਅਮਰੀਕਾ ਵਾਲੇ ਪਾਸੇ, ਕੈਨੇਡਾ ਵਾਲੇ ਪਾਸੇ ਆ ਜਾਓ, ਉੱਥੇ ਕੱਲੀ ਇੰਗਲਿਸ਼ ਲੈਂਗੁਏਜ ਨਹੀਂ ਹੈ। ਜੇਕਰ ਤੁਸੀਂ ਜਾਣੋ ਤਾਂ ਕੈਨੇਡਾ ਦੇ ਵਿੱਚ ਸੈਕਿੰਡ ਜਿਹੜੀ ਆ ਉਹ ਫਰੈਂਚ ਹੈ, ਤੇ ਅਮਰੀਕਾ ਦੀ ਗੱਲ ਕਰੀਏ ਤਾਂ ਉੱਥੇ ਕਈ ਸਟੇਟਾਂ ਦੇ ਵਿੱਚ ਸਪੈਨਿਸ਼ ਵੀ ਬੋਲੀ ਜਾਂਦੀ ਹੈ। ਕੈਨੇਡਾ ਦੇ ਵਿੱਚ ਵੀ ਜੇ ਮੈਂ ਗਲਤ ਨਹੀਂ ਤਾਂ ਉੱਥੇ ਵੀ ਸਪੈਨਿਸ਼ ਕਿਸੇ ਪਾਸੇ ਬੋਲੀ ਜਾਂਦੀ ਹੈ। ਅਫਰੀਕਾ ਦੇ ਬਹੁਤ ਸਾਰੇ ਮੁਲਕ ਨੇ ਜਿੱਥੇ ਇੰਗਲਿਸ਼ ਵੀ ਹੈ, ਨਾਲ ਸਪੈਨਿਸ਼ ਹੈ, ਨਾਲ ਫਰੈਂਚ ਹੈਗੀ ਆ। ਸੋ ਉਹ ਵੀ ਵਿਭਿੰਨਤਾ ਹੀ ਹੈ ਨਾ, ਫਿਰ ਤੁਸੀਂ ਉਹ ਉਦਾਹਰਨ ਕਿਉਂ ਨਹੀਂ ਲੈਂਦੇ? ਹੁਣ ਜੇ ਤੁਸੀਂ ਕੱਲ ਨੂੰ ਜੇ ਹੁਣ ਤੁਸੀਂ ਵਨ ਨੇਸ਼ਨ ਵਨ ਲੈਂਗੁਏਜ ਦੀ ਜਿਹੜੀ ਹੈ ਉਹਦੀ ਪ੍ਰੋੜਤਾ ਕਰਦੇ ਹੋ, ਤੇ ਸਾਊਥ ਵਾਲਿਆਂ ਨੂੰ ਕਹਿ ਦੋਗੇ ਜਾ ਕੇ ਵੀ ਆਪਣੀ ਛੱਡੋ ਵੀ ਭਾਸ਼ਾ? ਕੇਰਲਾ ਵਾਲਿਆਂ ਨੂੰ ਕਹਿ ਦੋਗੇ? ਕੰਨੜ ਵਾਲਿਆਂ ਨੂੰ ਕਹਿ ਦੋਗੇ? ਉੱਥੇ ਨਹੀਂ ਤੁਸੀਂ ਕਹੋਗੇ। ਆਪਣੇ ਵਾਲਿਆਂ ਨੂੰ ਜਿਹੜਾ ਹੈ ਉਹ ਲੈਕਚਰ ਦੇਣੇ ਬਹੁਤ ਆਸਾਨ ਹੁੰਦੇ ਨੇ। ਹੁਣ ਇੱਕ ਹੋਰ ਸਵਾਲ ਪੁੱਛ ਲੈਂਦੇ ਆ। ਹੈ ਤਾਂ ਗੁਰਦਾਸ ਮਾਨ ਹੋਰੀ ਆਪਣੇ ਆਪ ਨੂੰ ਬਹੁਤ ਸਿਆਣੇ ਸਮਝਦੇ ਨੇ, ਪਰ ਇੱਕ ਹੋਰ ਸਵਾਲ ਹੈਗਾ ਮੇਰੇ ਮਨ ਦੇ ਵਿੱਚ ਕਿ ਜੇ ਤੁਸੀਂ ਇੰਗਲੈਂਡ ਆਓ ਨਾ ਕਿਤੇ, ਤੇ ਇੱਥੇ ਜਿਹੜੀ ਸਭ ਤੋਂ ਵੱਧ ਬੋਲੀ ਜਾਣ ਵਾਲੀ ਤੀਜੀ ਲੈਂਗੁਏਜ ਹੈ ਉਹ ਪੰਜਾਬੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਚਲੇ ਜਾਓ ਕੈਨੇਡਾ ਦੇ ਵਿੱਚ, ਤੀਜੀ ਵੱਧ ਬੋਲੀ ਜਾਣ ਵਾਲੀ ਜਿਹੜੀ ਲੈਂਗੁਏਜ ਹੈ ਉਹ ਹੈ ਪੰਜਾਬੀ। ਏਅਰਪੋਰਟਾਂ ਦੇ ਉੱਤੇ ਪੰਜਾਬੀ ਲਿਖੀ ਹੈ। ਮੈਨੂੰ ਦੱਸੋ ਹਿੰਦੀ ਕਿੱਥੇ ਹੈ ਫਿਰ? ਜੇ ਅਸੀਂ ਪੰਜਾਬੀ ਬੋਲਣ ਦੇ ਨਾਲ ਖੂਹ ਦੇ ਡੱਡੂ ਬਣ ਜਾਂਦੇ ਆ ਤਾਂ ਫਿਰ ਭਾਈ ਹਿੰਦੀ ਕਿੱਥੇ ਹੈ? ਹਿੰਦੀ ਤੇ ਜਿਹੜੀਆਂ ਭਾਰਤ ਦੀਆਂ ਸਾਰੀਆਂ ਸਟੇਟਾਂ ਨਹੀਂ ਬੋਲਦੀਆਂ। ਤੁਸੀਂ ਕਹਿੰਦੇ ਹੋ ਦੂਜੀ ਸਟੇਟ 'ਚ ਜਾ ਕੇ ਤੁਸੀਂ ਗੱਲ ਕਿਵੇਂ ਕਰੋਗੇ? ਤੁਹਾਨੂੰ ਯਾਦ ਹੋਣਾ ਕਈ ਵਾਰੀ ਜਦੋਂ ਪੱਤਰਕਾਰ ਮਾਈਕ ਲੈ ਕੇ ਹਿੰਦੀ ਦੇ ਵਿੱਚ ਗੱਲ ਕਰਦੇ ਨੇ ਜਾ ਕੇ ਇਧਰਲੇ ਪਾਸੇ ਆ, ਸਾਊਥ ਵਾਲੇ ਪਾਸੇ, ਤਾਂ ਉਹ ਅੱਗੋਂ ਕੀ ਕਹਿੰਦੇ ਆ? ਉਹ ਕਹਿੰਦੇ ਨੋ ਹਿੰਦੀ, ਸਾਡੀ ਲੈਂਗੁਏਜ 'ਚ ਗੱਲ ਕਰੋ, ਅਸੀਂ ਫਿਰ ਗੱਲ ਕਰਾਂਗੇ। ਸੋ ਉੱਥੇ ਫਿਰ ਗੁਰਦਾਸ ਮਾਨ ਹੋਰੀ ਕੀ ਤਰਕ ਦੇਣਗੇ?
ਮੇਰਾ ਖਿਆਲ ਇਹ ਸਿਰਫ ਪ੍ਰੋਬਲਮ ਇਹ ਨਹੀਂ ਹੈਗੀ ਕਿ mann ਸਾਹਿਬ ਨੂੰ ਇਧਰੋਂ ਹਨੇਰਾ ਹੈ, ਮਤਲਬ ਕਿ ਉਹਨਾਂ ਨੂੰ ਨੌਲੇਜ ਨਹੀਂ ਹੈ ਇਸ ਗੱਲਾਂ ਬਾਰੇ ਜਾਂ ਜਾਣਕਾਰੀ ਨਹੀਂ ਹੈ। ਉਹਨਾਂ ਦਾ ਦਿਲ ਕਰਦਾ ਹੈ ਉਹ ਆਪਣੇ ਆਪ ਨੂੰ ਰਾਸ਼ਟਰਵਾਦੀ ਸਾਬਤ ਕਰਕੇ ਤੇ ਫਿਊਚਰ ਦੇ ਵਿੱਚ ਬੈਨੀਫਿਟ ਲੈਣਾ ਚਾਹੁੰਦੇ ਆ। ਸੋ ਇਸ ਕਰਕੇ ਧੱਕੇ ਦੇ ਨਾਲ ਜੋ ਭਾਜਪਾ ਨਹੀਂ ਵੀ ਕਹਿੰਦੀ, ਉਹ ਵੀ ਇਹ ਕਰੀ ਜਾਂਦੇ ਆ। ਜਿਵੇਂ ਕੰਗਣਾ ਰਣੌਤ ਵਾਲਾ ਹਾਲ ਹੋਇਆ ਪਿਆ। ਕੰਗਣਾ ਰਣੌਤ ਆਪਣੇ ਕੋਲੋਂ ਹੀ ਬਿਆਨ ਦੇਈ ਜਾਂਦੀ ਹੈ ਕਿ ਇਹ ਕਿਸਾਨ ਨਹੀਂ, ਇਹ ਅੱਤਵਾਦੀ ਨੇ, ਇਹ ਜੀ ਬਿੱਲ ਵਾਪਸ ਆਉਣੇ ਚਾਹੀਦੇ ਆ, ਇਹ ਜੀ ਭਿੰਡਰਾਂ ਵਾਲਾ ਕਿੱਦਾਂ ਸੰਤ ਹੋ ਗਿਆ ਜੇ ਉਹ ਹਥਿਆਰ ਰੱਖਦਾ ਸੀ। ਉਸ ਤੋਂ ਬਾਅਦ ਉਹ bjp ਵਾਲੇ ਕਹਿੰਦੇ ਵੀ ਭਾਈ ਇਹ ਜਿਹੜੇ ਬਿਆਨ ਦਿੰਦੀ ਪਈ ਹੈ, ਇਹਦੇ ਆਪਣੇ ਨੇ, ਸਾਡਾ ਇਹਨਾਂ ਨਾਲ ਕੋਈ ਲੈਣ ਦੇਣ ਨਹੀਂ। ਸੋ ਇਸ ਤਰੀਕੇ ਦੀ ਜਿਹੜੀ ਹੈ ਉਹ ਸਿਚੁਏਸ਼ਨ ਬਣੀ ਪਈ ਹੈ ਗੁਰਦਾਸ mann ਹੋਰਾਂ ਦੀ, ਕਿ ਭਾਵੇਂ bjp ਜਾਂ ਉਹ ਰਾਸ਼ਟਰਵਾਦੀ ਲੋਕ ਉਹ ਨਾ ਵੀ ਚਾਹੁੰਦੇ ਹੋਣ ਤਾਂ ਇਹ ਉਹਨਾਂ ਦੇ ਪਿਆਰੇ ਬਣਨ ਨੂੰ ਫਿਰਦੇ ਪਏ ਆ। ਮਤਲਬ ਕਿ ਹਾਂ ਮੈਂ ਤਿਆਰ ਹਾਂ, ਅਸੀਂ ਤਿਆਰ ਹਾਂ, ਅਸੀਂ ਤੁਹਾਡੇ ਪੈਰਾਂ ਦੇ ਵਿੱਚ ਪੈਣ ਨੂੰ ਤਿਆਰ ਹਾਂ, ਅਸੀਂ ਝੁਕਣ ਨੂੰ ਤਿਆਰ ਹਾਂ। ਉਹ ਝੁਕਾਉਂਦੇ ਵੀ ਨਹੀਂ ਪਏ, ਪਰ ਇਹ ਝੁਕਣ ਨੂੰ ਤਿਆਰ ਨੇ। ਉਹ ਕਹਿੰਦੇ ਪਏ ਵੀ ਸਾਡੇ ਗਲ ਲੱਗ ਜਾਓ ਆ ਕੇ, ਇਹ ਕਹਿੰਦੇ ਨਹੀਂ ਅਸੀਂ ਗੋਡਿਆਂ ਨੂੰ ਹੱਥ ਲਾਉਣਾ। ਸੋ ਇਹ ਹੁੰਦੀ ਹੈ ਜਿਹੜੀ ਇੱਕ ਗੁਲਾਮ ਮਾਨਸਿਕਤਾ ਦੀ ਗੱਲ ਹੈ। ਸਾਰੀ ਜ਼ਿੰਦਗੀ ਤੁਸੀਂ ਐਡਾ ਵੱਡਾ ਰੁਤਬਾ ਪਾ ਕੇ ਜੀਏ ਹੋ, ਪਰ ਤੁਹਾਡੇ ਮਨ ਦੇ ਵਿੱਚੋਂ, ਤੁਹਾਡੇ ਦਿਲ ਦੇ ਵਿੱਚੋਂ, ਦਿਮਾਗ ਦੇ ਵਿੱਚੋਂ ਤੁਹਾਡੇ ਗੁਲਾਮੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਅੱਜ ਵੀ ਬੈਠੀ ਹੋਈ ਹੈ। ਤੁਹਾਨੂੰ ਕੋਈ ਨਹੀਂ ਕਹਿੰਦਾ ਪਿਆ ਵੀ ਹਿੰਦੀ ਨੂੰ ਪ੍ਰਮੋਟ ਕਰੋ, ਬਸ ਤੁਸੀਂ ਉਹਨਾਂ ਨੂੰ ਉਹਨਾਂ ਦੇ ਪਿਆਰੇ, ਉਹਨਾਂ ਦੇ ਸਕੇ ਬਣ ਕੇ ਤੇ ਆਪਣੇ ਮੁਲਕ ਦੇ ਨਾਲ, ਆਪਣੀ ਸਟੇਟ ਦੇ ਨਾਲ ਤੁਸੀਂ ਗੱਦਾਰੀ ਕਰ ਰਹੇ ਹੋ। ਸੋ ਇਹ ਗੱਲਾਂ ਹੁੰਦੀਆਂ, ਇਹ ਗੱਲਾਂ ਜਿਹੜੀਆਂ ਲੈ ਕੇ ਗੁਰਦਾਸ mann ਹੋਰੀ ਚੱਲੇ ਹੋਏ ਆ। ਸੋ ਉਹਨਾਂ ਦਾ ਮੁੱਕਰਨਾ ਮੈਨੂੰ ਕੋਈ ਅਚੰਭਾ ਨਹੀਂ ਲੱਗਿਆ। ਇਸੇ ਕਰਕੇ ਆਪਾਂ ਉਦਣ ਇਹ ਨਹੀਂ ਕਿਹਾ ਵੀ ਚਲੋ ਪੰਜਾਬੀਓ ਮਾਫ ਕਰ ਦਿਓ, ਕਿਉਂਕਿ ਸਾਨੂੰ ਪਤਾ ਹੈ ਕਿ ਇਹ ਸ਼ੋਜ਼ ਕਰਕੇ ਸਾਰਾ ਕੁਝ ਹੋ ਰਿਹਾ। ਵੈਸੇ ਤਾਂ ਜੇ ਸਿਆਣੇ ਹੁੰਦੇ ਗੁਰਦਾਸ mann ਹੋਰੀ ਤਾਂ ਸ਼ੋਅ ਕੱਢ ਲੈਂਦੇ, ਉਸ ਤੋਂ ਬਾਅਦ ਮੁੱਕਰ ਜਾਂਦੇ, ਪਰ ਇਹ ਪਹਿਲਾਂ ਹੀ ਮੁੱਕਰ ਗਏ ਆ। ਹੁਣ ਇਹ ਜਿਹੜੇ ਅਮਰੀਕਾ ਦੇ ਵਿੱਚ ਜਿਹੜੇ ਸ਼ੋਅ ਕਰਾਉਣ ਵਾਲੇ ਪ੍ਰਮੋਟਰ ਨੇ ਉਹ ਵੀ ਸੁਣਦੇ ਹੋਣਗੇ ਕਿ ਲਓ ਭਾਈ ਇਹ ਤਾਂ ਸਾਡੇ ਵੱਲੋਂ ਸਿੱਧਾ ਹੀ ਕਹਿ ਦਿੱਤਾ ਇਹਨਾਂ ਨੇ, ਅਸੀਂ ਤਾਂ ਇਹਨਾਂ ਦੇ ਸ਼ੋਅ ਕਰਵਾ ਰਹੇ ਸੀ ਤੇ ਸਾਡੇ ਵੱਲੋਂ ਹੀ ਕਹੀ ਜਾਂਦੇ ਪ੍ਰਮੋਟਰਾਂ ਨੇ ਮਾਫੀ ਮੰਗਾਈ ਹੈ। ਸੋ ਦੇਖਦੇ ਹਾਂ ਆਉਂਦੇ ਦਿਨਾਂ ਦੇ ਵਿੱਚ ਸ਼ੋਜ਼ ਹੁੰਦੇ ਨੇ ਜਾਂ ਕੈਂਸਲ ਹੁੰਦੇ ਆ, ਕੀ ਹੁੰਦਾ।
ਦਲਜੀਤ ਸਿੰਘ, ਗੱਲ ਕਰੀਏ ਕਿ ਇੱਕ ਪਾਸੇ ਪ੍ਰਮੋਟਰਾਂ ਦੇ ਕਹਿਣ ਤੇ ਉਹਨਾਂ ਨੇ ਮਾਫੀ ਮੰਗ ਲਈ ਹੈ, ਦੂਜੇ ਪਾਸੇ ਉਹ ਕਹਿ ਦੇਣਾ ਕਿ ਬੱਤੀ ਵਾਲੀ ਕੋਈ ਗਾਲ ਹੀ ਨਹੀਂ ਹੈਗੀ। ਇਹਦੇ ਵਿੱਚ ਨੂੰ ਕਾਰਨ ਇਹ ਨਹੀਂ ਲੱਗਦਾ ਕਿ ਇੱਕ ਪਾਸੇ ਤਾਂ ਉਹਨਾਂ ਨੇ ਮਾਫੀ ਮੰਗ ਲਈ ਪ੍ਰਮੋਟਰਾਂ ਦੇ ਕਹਿਣ ਦੇ ਉੱਤੇ, ਦੂਜੇ ਪਾਸੇ ਉਹਨੂੰ ਇਹ ਫੀਲ ਹੁੰਦਾ ਕਿ ਇੱਕ ਪਾਸੇ ਲੋਕ ਮੈਨੂੰ ਖੁਦ ਰੱਬ ਮੰਨਦੇ ਨੇ, ਖੁਦ ਮੈਨੂੰ ਬਾਬਾ ਮੰਨਦੇ ਨੇ, ਤੇ ਉਹ ਲੱਗਦਾ ਨਹੀਂ ਕਿ ਮੇਰੀ ਈਗੋ ਹਰਟ ਹੋ ਗਈ, ਪਿੱਛੇ ਕੁਛ ਇਹੋ ਜਿਹੇ ਕਾਰਨ ਨੇ ਜਾਂ ਕੁਛ ਹੋਰ ਹੈ?
ਹਾਂ, ਉਹੀ ਜਿਹੜੀ ਮੈਂ ਗੱਲ ਕੀਤੀ, ਈਗੋ ਹਰਟ ਹੋਣ ਵਾਲੀ ਹੈ। ਜਿਹੜੀ ਤੁਸੀਂ ਗੱਲ ਕਹਿੰਦੇ ਹੋ ਨਾ ਇਹ ਬਾਬਾ ਮੰਨਦੇ ਆ, ਉਹ ਵਾਕਈ ਇਹ ਗੱਲਾਂ ਚੱਲੀਆਂ ਸੀ ਕਿਤੇ ਅੱਜ ਤੋਂ 10 ਸਾਲ ਪਹਿਲਾਂ ਕਿ ਗੁਰਦਾਸ mann ਹੋਰਾਂ ਨੂੰ ਨਕੋਦਰ ਵਾਲੀ ਜਿਹੜੀ ਹੈ ਉਹ ਗੱਦੀ ਸੌਂਪੀ ਜਾਣੀ ਹੈ, ਉੱਥੇ ਮੇਨ ਇਹ ਹੈੱਡ ਹੋਣਗੇ ਹੁਣ ਉਹ ਜਿਹੜੇ ਪਹਿਲਾਂ ਬਾਬੇ ਹੁੰਦੇ ਸੀ ਉੱਥੇ। ਸੋ ਉਸ ਤੋਂ ਬਾਅਦ ਗੁਰਦਾਸ mann ਹੋਰਾਂ ਨੇ ਸ਼ਾਇਦ ਕਿਤੇ ਕਹਿ ਦਿੱਤਾ ਵੀ ਨਹੀਂ ਮੈਂ ਹਜੇ ਗਾਉਣਾ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਜੇ ਮੈਂ ਇਹ ਗੱਦੀ ਸਾਂਭ ਲਈ ਤਾਂ ਉਸ ਤਰੀਕੇ ਦੇ ਨਾਲ ਵਿਚਰਿਆ ਨਹੀਂ ਜਾਣਾ। ਸੋ ਉਹਨਾਂ ਨੇ ਸ਼ਾਇਦ ਉਦੋਂ ਪੋਸਟਪੋਨ ਕਰ ਦਿੱਤਾ ਵੀ ਲੇਟਰ ਔਨ ਦੇਖਾਂਗੇ, ਪਰ ਉਹਨਾਂ ਦੇ ਵਿੱਚ ਉਹ ਇੱਕ ਰੁਤਬਾ ਉਹੀ ਸਾਂਭੀ ਬੈਠੇ ਆ ਸ਼ਾਇਦ ਉਹ।
ਇੱਕ ਦੂਸਰਾ ਸਾਡੇ ਲੋਕਾਂ ਨੇ ਮਤਲਬ ਕਿ ਇਦਾਂ ਦੇ ਜਿਹੜੇ ਲੋਕ ਨੇ, ਮੈਂ ਮਾਫ ਕਰਿਓ ਕਹਿਣਾ ਪੈ ਰਿਹਾ, ਅਸੀਂ ਸਾਰਿਆਂ ਦੀ ਬੇਕਦਰੀ ਨਹੀਂ ਕਰਦੇ, ਨਾ ਹੀ ਗੁਰਦਾਸ ਮਾਨ ਹੋਰਾਂ ਦੀ, ਪਰ ਆਪਾਂ ਸਿਰ ਤੇ ਬਹੁਤ ਚੜਾ ਲੈਂਦੇ ਨਾ ਬਾਬਾ ਬਾਬਾ ਕਹਿ ਕੇ। ਸੋ ਉਹੀ ਬਾਬਾ ਜਿਹੜਾ ਆਪਣੇ ਆਪ ਦੇ ਵਿੱਚ ਉਹ ਲੈ ਕੇ ਸ਼ਾਇਦ ਤੁਰੇ ਫਿਰਦੇ ਨੇ, ਉਹਨਾਂ ਨੂੰ ਲੱਗਦਾ ਹੈ ਕਿ ਭਾਈ ਮੈਨੂੰ ਕਿੱਦਾਂ ਕੋਈ ਕਹਿ ਜਾਵੇ, ਮੇਰੇ ਤਾਂ ਲੋਕ ਪੈਰਾਂ ਦੇ ਵਿੱਚ ਪੈਂਦੇ ਨੇ, ਸਾਰੀ ਜਿਹੜੀ ਸਿੰਗਿੰਗ ਇੰਡਸਟਰੀ ਹੈ ਪੰਜਾਬ ਦੀ ਜਾਂ ਫਿਰ ਬਾਲੀਵੁੱਡ ਦੇ ਵੱਡੇ ਵੱਡੇ ਗਾਇਕ ਮੇਰੇ ਪੈਰਾਂ ਦੇ ਵਿੱਚ ਪੈਂਦੇ ਆ। ਸੋ ਮੈਨੂੰ ਕੋਈ ਬੰਦਾ ਕਿਵੇਂ ਕਹਿ ਦੇਵੇ ਵੀ ਗੁਰਦਾਸ ਮਾਨ ਗੋ ਬੈਕ, ਜਿਹੜੀ ਮੈਂ ਗੱਲ ਕਹਿ ਦਿੱਤੀ ਉਹ ਪੱਥਰ ਤੇ ਲਕੀਰ ਹੈ। ਸੋ ਕਦੀ ਤੁਸੀਂ ਬਿਆਨ ਵੀ ਵੇਖੋ ਨਾ ਇਹਨਾਂ ਦੇ, ਬਹੁਤ ਸਾਰੇ ਹੁੰਦੇ ਨੇ। ਇੱਕ ਸਟੇਜ ਤੋਂ ਇਹ ਕਹਿ ਰਿਹਾ ਕਿ ਜੱਟ ਵੀ ਖਰੇ ਹਨੂਮਾਨ ਦੀ ਔਲਾਦ ਨੇ, ਉੱਥੋਂ ਹੀ ਨਿਕਲੇ ਨੇ। ਤੇ ਇੱਕ ਜਗ੍ਹਾ ਤੇ ਕਹਿ ਰਹੇ ਨੇ ਕਿ ਇੱਕ ਬਾਬਾ ਜੀ ਸਾਡੇ ਜਿਹੜੇ ਡੇਰੇ ਵਾਲੇ ਬਾਬਾ ਜਿੱਥੇ ਜਾ ਕੇ ਗਾਉਂਦੇ ਹੁੰਦੇ ਆ, ਘੋੜੀ ਦੇ ਉੱਤੇ ਕਹਿੰਦੇ ਜਾ ਰਹੇ ਨੇ ਤੇ ਉਹਨਾਂ ਨੇ ਉਹ ਸਿਗਰਟ ਬਾਲਣੀ ਸੀ ਉਹਨਾਂ ਨੇ, ਤੇ ਉਹਨਾਂ ਕੋਲ ਮਾਚਿਸ ਜਾਂ ਹੋਰ ਚੀਜ਼ ਨਹੀਂ ਸੀ, ਥੱਲੇ ਨਾਲ ਕਹਿੰਦੇ ਪਾਣੀ ਲੰਘਦਾ ਪਿਆ ਸੀ ਜਾਂ ਝੀਲ ਸੀ, ਕੋਈ ਨਹਿਰ ਸੀ, ਉਹਨਾਂ ਨੇ ਨਹਿਰ ਦੇ ਵਿੱਚ ਸਿਗਰਟ ਲਾਈ ਤੇ ਕਹਿੰਦੇ ਆਪਣੇ ਉਹ ਸਿਗਰਟ ਜਿਹੜੀ ਉਹਨਾਂ ਦੀ ਉਹ ਜਗਣ ਲੱਗ ਪਈ, ਮਤਲਬ ਕਿ ਚੱਲ ਪਈ ਸਿਗਰਟ, ਜਿੱਦਾਂ ਜਿਹੜੇ ਪੀਂਦੇ ਸਮੋਕ ਕਰਦੇ ਨੂੰ ਪਤਾ ਹੈ। ਸੋ ਇਹ ਇਹੋ ਜਿਹੀਆਂ ਉਦਾਹਰਨਾਂ ਸਟੇਜਾਂ ਤੇ ਦੇਣੀਆਂ ਤੇ ਇਹਦੇ ਤੋਂ ਕੀ ਸਿੱਖਿਆ ਮਿਲੂਗੀ? ਇੱਕ ਤਾਂ ਸਿਗਰਟ ਦੀ ਉਦਾਹਰਨ ਤੁਸੀਂ ਦੇ ਰਹੇ ਹੋ ਵੀ ਭਾਈ ਸਾਡੇ ਬਾਬਾ ਜੀ ਨੇ ਸਿਗਰਟ ਲਾਉਣੀ ਸੀ, ਇੱਕ ਤਾਂ ਪਹਿਲਾਂ ਤੁਸੀਂ ਨਸ਼ਾ ਪ੍ਰਮੋਟ ਕਰ ਦਿੱਤਾ, ਠੀਕ ਹੈ। ਸੈਕਿੰਡ ਨੰਬਰ ਤੇ ਤੁਸੀਂ ਉਹਨਾਂ ਨੂੰ ਜਿਹੜਾ ਹੈ ਉਹ ਪਖੰਡ ਵੱਲ ਤੋਰ ਰਹੇ ਹੋ ਕਿ ਬਾਬਾ ਜੀ ਨੇ ਘੋੜੀ ਦੇ ਉੱਤੇ ਜਾਂਦੇ ਜਾਂਦੇ ਪਾਣੀ ਦੇ ਵਿੱਚ ਸਿਗਰਟ ਲਾ ਕੇ ਜਿਹੜੀ ਉਹ ਜਲਾ ਲਈ। ਸੋ ਇਹ ਕੀ ਪ੍ਰਮੋਟ ਹੋ ਰਿਹਾ? ਕੀ ਅੰਧ ਵਿਸ਼ਵਾਸ ਪ੍ਰਮੋਟ ਕਰ ਰਹੇ ਹੋ ਤੁਸੀਂ, ਨਸ਼ਾ ਪ੍ਰਮੋਟ ਤੁਸੀਂ ਕਰ ਰਹੇ ਹੋ, ਫਿਰ ਤੁਸੀਂ ਆਪਣੇ ਆਪ ਨੂੰ ਬਾਬਾ ਜੀ ਕਹਿੰਦੇ ਹੋ। ਸੋ ਇਹ ਚੀਜ਼ਾਂ ਕਿਤੇ ਨਾ ਕਿਤੇ ਮੈਚ ਨਹੀਂ ਖਾਂਦੀਆਂ। ਪਤਾ ਨਹੀਂ ਸਾਡੇ ਪੰਜਾਬੀਆਂ ਦੀ ਜਿਹੜੀ ਹੈ ਉਹ ਸੋਚ ਕੀ ਹੈ ਕਿ ਉਹ ਐਵੇਂ ਹੀ ਮਤਲਬ ਕਿ ਸਿਰਾਂ ਦੇ ਉੱਤੇ ਚੜਾ ਲੈਂਦੇ। ਠੀਕ ਹੈ, ਗਾਇਕੀ ਚੰਗੀ, ਅਸੀਂ ਵੀ ਕਦਰ ਕਰਦੇ ਹਾਂ, ਅਸੀਂ ਵੀ ਕਦਰ ਕਰਦੇ ਹਾਂ, ਬਹੁਤ ਸੋਹਣੇ ਗਾਣੇ ਉਹਨਾਂ ਨੇ ਗਾਏ ਨੇ, ਕੁਝ ਜਿਹੜੇ ਵਿਵਾਦਤ ਵੀ ਸੀ ਜਿਨ੍ਹਾਂ ਦੇ ਨਾਲ ਅਸੀਂ ਨਹੀਂ ਸਹਿਮਤ, ਪਰ ਬਹੁਤ ਜ਼ਿਆਦਾ ਐਸੇ ਨੇ ਜਿਹੜੇ ਮਤਲਬ ਕਿ ਪੰਜਾਬ ਨੂੰ ਰਿਪਰੈਜ਼ੈਂਟ ਕਰਨ ਵਾਲੇ ਗਾਣੇ ਉਹਨਾਂ ਨੇ ਗਾਏ ਆ, ਜਿਹਦੀ ਕਦਰ ਕਰਨੀ ਵੀ ਬਣਦੀ ਹੈ। ਜੇ ਬਜ਼ੁਰਗਾਂ ਦੇ ਉੱਤੇ ਗਾਣਾ ਉਹਨਾਂ ਨੇ ਗਾਇਆ ਕਿ ਬਾਬੇ ਭੰਗੜਾ ਪਾਉਂਦੇ ਆ, ਸੋ ਇਦਾਂ ਦੇ ਮਤਲਬ ਕਿ ਚੜ੍ਹਦੀ ਕਲਾ ਵਾਲੇ ਗਾਣੇ ਵੀ ਸੀ, ਦਿਲ ਹੋਣਾ ਚਾਹੀਦਾ ਜਵਾਨ ਉਮਰਾਂ 'ਚ ਕੀ ਰੱਖਿਆ, ਮਤਲਬ ਕਿ ਆਹ ਚੀਜ਼ਾਂ ਵੀ ਹੈਗੀਆਂ ਕਿਤੇ ਨਾ ਕਿਤੇ ਬੰਦੇ ਨੂੰ ਚੜ੍ਹਦੀ ਕਲਾ ਵੀ ਦਿੰਦੀਆਂ, ਕਿਤੇ ਕੋਈ ਬਜ਼ੁਰਗਾਂ ਨੂੰ ਵੀ ਜਿਹੜੇ ਢੱਠੀ ਕਲਾ ਦੇ ਵਿੱਚ ਜਿਹੜੇ ਬੈਠੇ ਹੁੰਦੇ ਆ ਵੀ ਲਓ ਜੀ ਹੁਣ ਤਾਂ ਉਮਰਾਂ ਲੰਘ ਗਈਆਂ, ਸੋ ਉਹਨਾਂ ਨੂੰ ਵੀ ਹਲੂਣਾ ਦਿੰਦੇ ਆ। ਫਿਰ ਮਤਲਬ ਕਿ ਧਾਰਮਿਕ ਸ਼ਬਦ ਵੀ ਗਾਉਣੇ, ਨਸ਼ੇ ਦੇ ਉੱਤੇ ਵੀ ਕਿਤੇ ਗਾ ਦੇਣਾ, ਪਰ ਆਹ ਜਿਹੜੀਆਂ ਚੀਜ਼ਾਂ ਨੇ ਨਾ ਕਿਤੇ ਨਾ ਕਿਤੇ ਇਹ ਆਪਾਂ ਨੂੰ ਢਾਹ ਲਾਉਣ ਵਾਲੀਆਂ ਜਿਹੜੀਆਂ ਕਰਦੇ ਨੇ ਗੁਰਦਾਸ ਮਾਨ ਹੋਰੀ, ਪਬਲਿਕ ਫਿਗਰ ਹੋਣ ਦੇ ਨਾਤੇ ਉਹਨਾਂ ਨੂੰ ਇਹ ਨਹੀਂ ਕਰਨੀਆਂ ਚਾਹੀਦੀਆਂ। ਆਪਣਾ ਮਸਲਾ ਆਪ ਕਰੋ, ਤੁਸੀਂ ਜਿਹੜੇ ਮਰਜ਼ੀ ਬਾਬੇ ਕੋਲ ਜਾਓ, ਪਰਸਨਲੀ ਜਾਓ, ਪਰ ਤੁਸੀਂ ਉਹਨਾਂ ਨੂੰ ਪ੍ਰਮੋਟ ਨਾ ਕਰੋ ਜੀ।
ਜੀ ਦਿਲ ਤੋਂ ਧੰਨਵਾਦ ਕਰਦੇ ਹਾਂ। ਜਿਵੇਂ ਕੋਈ ਮਸਲਾ ਆਉਂਦਾ ਰੁਖ ਕਰਦੇ ਹਾਂ, ਤੁਹਾਡੇ ਵਿਚਾਰ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਤੁਹਾਡੇ ਦਰਸ਼ਕਾਂ ਨੂੰ ਤੁਹਾਡੇ ਵਿਚਾਰ ਪਸੰਦ ਵੀ ਆਉਂਦੇ ਨੇ, ਜਿਸ ਦੇ ਕਰਕੇ ਬਹੁਤ ਸਾਰਾ ਪਿਆਰ ਦਰਸ਼ਕਾਂ ਤੋਂ ਮਿਲਦਾ। ਤੁਹਾਡਾ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ।
Thank you ਜੀ, thank you, ਧੰਨਵਾਦ ਬਹੁਤ ਬਹੁਤ।